ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਮਹਾਨ ਨਗਰ ਕੀਰਤਨ ਜਿਹੜਾ ਇਹ ਪਿੰਡ ਸੇਲਬਰਾ ਦੇ ਵਿੱਚ, ਜ਼ਿਲ੍ਹਾ ਬਠਿੰਡਾ ਵਿੱਚ ਮਹਾਨ ਨਗਰ ਕੀਰਤਨ ਜਿਹੜਾ ਅੱਜ ਕਰਵਾਇਆ ਜਾ ਰਿਹਾ ਹੈ। ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਉਹਨਾਂ ਦੇ ਪ੍ਰਕਾਸ਼ ਪੁਰਬ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਨਗਰ ਕੀਰਤਨ ਅੱਜ ਪਿੰਡ ਸੇਲਬਰਾ ਵਿੱਚ ਕਰਵਾਇਆ ਜਾ ਰਿਹਾ। ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ ਦੇ ਮਹਾਸਾਰ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਉਹਨਾਂ ਦਾ ਪ੍ਰਕਾਸ਼ ਦਿਹਾੜਾ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ। ਦਰਸ਼ਨ ਕਰੋ ਮਹਾਨ ਨਗਰ ਕੀਰਤਨ ਦੇ ਵਿੱਚ ਪਿੰਡ ਸੇਲਬਰਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਮਹਾਨ ਨਗਰ ਕੀਰਤਨ ਜਿਹੜਾ ਪੰਜ ਪਿਆਰੇ ਸੇਬਾਨ ਝੂਲਦੇ ਨਿਸ਼ਾਨ ਰਹੇ ਨੇ ਪੰਥ ਮਹਾਰਾਜ ਕੇ ਚਾਰ ਸਾਹਿਬਜ਼ਾਦੇ ਉਹਨਾਂ ਦੇ ਅਗਵਾਈ ਵਿੱਚ ਮਹਾਨ ਨਗਰ ਕੀਰਤਨ ਜਿਹੜਾ ਉਹ ਪਿੰਡ ਸੇਲਬਰਾ ਵਿੱਚ ਕੀਤਾ ਜਾ ਰਿਹਾ ਹੈ। ਪੰਜ ਪਿਆਰੇ ਸੇਬਾਨ ਤੇ ਉਹਨਾਂ ਦੀ ਯੋਗ ਅਗਵਾਈ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਦੀ ਛਤਰ ਛਾਇਆ ਹੇਠ ਵਿਸ਼ਾਲ ਨਗਰ ਕੀਰਤਨ ਜਿਹੜਾ ਉਹ ਕੀਤਾ ਜਾ ਰਿਹਾ। ਤੇ ਆਓ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਨਗਰ ਕੀਰਤਨ ਦੇ ਪੰਜ ਪਿਆਰੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਦੇ ਵੀ ਤੁਹਾਨੂੰ ਮੈਂ ਦਰਸ਼ਨ ਕਰਾ ਰਿਹਾ। ਤੇ ਮਹਾਨ ਨਗਰ ਕੀਰਤਨ ਜਿਹੜਾ ਪਿੰਡ ਸੇਲਬਰਾ ਜ਼ਿਲ੍ਹਾ ਬਠਿੰਡੇ ਦੇ ਵਿੱਚ ਜੋ ਮਹਾਨ ਨਗਰ ਕੀਰਤਨ ਜਿਹੜਾ ਹੋ ਰਿਹਾ ਹੈ। ਤੇ ਆਓ ਦਰਸ਼ਨ ਕਰੋ ਪਿੰਡ ਸੇਲਬਰਾ ਜ਼ਿਲ੍ਹਾ ਬਠਿੰਡਾ ਵਿੱਚ ਮਹਾਨ ਨਗਰ ਕੀਰਤਨ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ। ਸੰਗਤਾਂ ਵਿੱਚ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਕਿ ਬਹੁਤ ਸ਼ਾਨਦਾਰ ਜਿਹੜਾ ਇਹ ਨਗਰ ਕੀਰਤਨ ਜਿਹੜਾ ਇਹ ਬਠਿੰਡੇ ਜ਼ਿਲ੍ਹੇ ਵਿੱਚ ਪਿੰਡ ਸੇਲਬਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਨਗਰ ਕੀਰਤਨ ਅੱਜ ਪਿੰਡ ਸੇਲਬਰਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਮਹਾਨ ਨਗਰ ਕੀਰਤਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਉਹਨਾਂ ਦੇ ਪ੍ਰਕਾਸ਼ ਪੁਰਬ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਉਹ ਕਰਵਾਇਆ ਜਾ ਰਿਹਾ। ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਵਾ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ ਦੇ ਮਹਾਵਾਕ ਅਨੁਸਾਰ ਅੱਜ ਜਗਤ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਧੰਨ ਧੰਨ ਮਾਤਾ ਤ੍ਰਿਪਤਾ ਦੇਵੀ ਦੇ ਲਖਤ ਜਿਗਰ, ਧੰਨ ਧੰਨ ਪਿਤਾ ਮਹਿਤਾ ਕਾਲੂ ਜੀ ਉਹਨਾਂ ਦੇ ਲਖਤ ਜਿਗਰ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਲ ਤਾਰਨ ਗੁਰੂ ਨਾਨਕ ਆਇਆ। ਸੋ ਗੁਰੂ ਨਾਨਕ ਦੇਵ ਮਹਾਰਾਜ ਦਾ ਪ੍ਰਕਾਸ਼ ਪੁਰਬ ਦਿਹਾੜਾ ਪਿੰਡ ਸੇਲਬਰਾ ਦੇ ਵਿੱਚ ਮਨਾਇਆ ਜਾ ਰਿਹਾ ਹੈ। ਜੋ ਕੁਟੀਆ ਸਾਹਿਬ ਤੋਂ ਨਗਰ ਕੀਰਤਨ ਜਿਹੜਾ ਇਹ ਪ੍ਰਾਰੰਭ ਹੋਇਆ ਪੰਜ ਪਿਆਰੇ ਸੇਬਾਨਾਂ ਦੀ ਅਗਵਾਈ ਦੇ ਵਿੱਚ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਛਤਰ ਛਾਇਆ ਹੇਠ ਨਗਰ ਕੀਰਤਨ ਜਿਹੜਾ ਇਹ ਤੀਜੇ ਪੜਾਅ ਦੇ ਉੱਤੇ ਪਹੁੰਚ ਚੁੱਕਾ। ਸਾਡੇ ਬਹੁਤ ਸਤਿਕਾਰਯੋਗ ਸ਼੍ਰੀਮਾਨ ਮਹੰਤ ਰਾਜੂ ਦਾਸ ਜੀ, ਉਹਨਾਂ ਦੇ ਸ਼ਿਸ਼ ਸ਼੍ਰੀਮਾਨ ਮਹੰਤ ਗਿਆਨ ਦਾਸ ਜੀ ਉਰਫ ਭਗਵਾਨ ਦਾਸ ਜੀ, ਉਹਨਾਂ ਦੇ ਇਹ ਯੋਗ ਅਗਵਾਈ ਵਿੱਚ ਨਗਰ ਕੀਰਤਨ ਜਿਹੜਾ ਇਹ ਪਿੰਡ ਸੇਲਵਰਾ ਵਿੱਚ ਤੀਜੇ ਪੜਾਅ ਤੇ ਪਹੁੰਚ ਚੁੱਕਾ ਹੈ। ਤੇ ਆਓ ਤੁਹਾਨੂੰ ਮੈਂ ਦਰਸ਼ਨ ਕਰਾਉਣਾ ਕਿ ਬਹੁਤ ਵਧੀਆ ਜਿਹੜੀ ਮਹਾਨ ਸੇਵਾ ਇੱਥੇ ਦੇਖਣ ਨੂੰ ਮਿਲ ਰਹੀ ਹੈ। ਦਰਸ਼ਨ ਕਰੋ ਨਗਰ ਕੀਰਤਨ ਦੇ। ਸਾਡੇ ਬਹੁਤ ਸਤਿਕਾਰਯੋਗ ਇੱਧਰ ਗੁਰੂ ਦੇ ਪਿਆਰੇ ਮਹਾਂਪੁਰਖ ਸਾਡੇ ਭਾਈ ਸਾਹਿਬ ਗੁਲਾਬ ਸਿੰਘ ਜੀ, ਕੀਰਤਨੀ ਜੱਥਾ ਭਦੌੜ ਛੈਣੇ ਵਾਲੇ, ਹੋਰ ਵੀ ਮਹਾਂਪੁਰਖ ਸਾਨੂੰ ਦਰਸ਼ਨ ਦੇਣ ਵਾਸਤੇ ਇੱਥੇ ਪਹੁੰਚੇ ਹੈ। ਤੇ ਬਹੁਤ ਮਹਾਨ ਨਗਰ ਕੀਰਤਨ ਗੁਰੂ ਨਾਨਕ ਦੇਵ ਮਹਾਰਾਜ, ਕਲ ਤਾਰਨ ਗੁਰੂ ਨਾਨਕ ਆਇਆ, ਸੋ ਉਹਨਾਂ ਦੇ ਅੱਜ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਨਗਰ ਕੀਰਤਨ ਜਿਹੜਾ ਪਿੰਡ ਸੇਲਵਰਾ ਜ਼ਿਲ੍ਹਾ ਬਠਿੰਡਾ ਵਿੱਚ ਹੋ ਰਿਹਾ ਹੈ। ਇਧਰ ਜਥੇਦਾਰ ਭਾਈ ਸਾਹਿਬ ਭਾਈ ਪਿਆਰਾ ਸਿੰਘ ਬਾਬਾ ਜੀ ਸਾਡੇ ਸਤਿਕਾਰਯੋਗ, ਉਹ ਵੀ ਸਾਨੂੰ ਦਰਸ਼ਨ ਦੇ ਰਹੇ ਹੈ। ਤੇ ਆਪਾਂ ਅੱਜ ਦਿਖਾਉਣੇ ਆ ਪਿੰਡ ਸੇਲਵਰਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਮਹਾਨ ਰੌਣਕਾਂ ਲੱਗੀਆਂ ਪਈਆਂ, ਕਲ ਤਾਰਨ ਗੁਰੂ ਨਾਨਕ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਸ ਗੁਰਪੁਰਬ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧਾਈਆਂ।
ਕਈ ਦਿਨਾਂ ਤੋਂ ਲੈ ਕੇ ਸਮਾਗਮ ਚੱਲ ਰਹੇ ਹਨ ਗੁਰਪੁਰਬ ਦੇ। ਕੱਲ ਇਲਾਹੀ ਬਾਣੀ ਰੱਬੀ ਬਾਣੀ ਦੀ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਹਨ। ਸੋ ਅੱਜ ਸਤਿਗੁਰਾਂ ਦੀ ਛਤਰ ਛਾਇਆ ਹੇਠ ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਨਗਰ ਕੀਰਤਨ ਆਰੰਭ ਹਨ ਸੰਤ ਬਾਬਾ ਗਿਆਨਦਾਸ ਜੀ ਸੇਲਵਰਾ ਕੁਟੀਆ ਦੇ ਵਿੱਚ ਸੰਤ ਬਾਬਾ ਮੋਨੀ ਜੀ ਦੇ ਸਥਾਨ ਤੇ। ਸੋ ਹਰ ਸਾਲ ਦੀ ਤਰ੍ਹਾਂ ਨਗਰ ਦੇ ਸਹਿਯੋਗ ਬੜੀ ਧੂਮਧਾਮ ਸ਼ਰਧਾ ਭਾਵਨਾ ਦੇ ਨਾਲ ਸਮਾਗਮ ਚੱਲ ਰਹੇ ਹਨ। ਅੱਜ ਸਮਾਗਮ ਦਾ ਲਾਸਟ ਦਿਨ ਹੈ ਜੀ, ਨਗਰ ਕੀਰਤਨ ਹੈ। ਸਾਰੀਆਂ ਸੰਗਤਾਂ ਰਲ ਮਿਲ ਕੇ ਨਗਰ ਦੇ ਵਿੱਚ ਫੇਰੀ ਪਾ ਰਹੀਆਂ ਹਨ ਸਤਿਗੁਰਾਂ ਦੀ ਛਤਰ ਛਾਇਆ ਹੇਠ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਰਾਗੀ ਜਥੇ, ਢਾਡੀ ਜਥੇ, ਸਾਧੂ ਸੰਤ ਮਹਾਤਮਾ, ਹੋਰ ਬੜੇ ਉੱਚ ਕੋਟੀ ਦੇ ਕੀਰਤਨੀ ਜਥੇ ਸਾਡੇ ਕੋਲ ਪਹੁੰਚੇ ਹਨ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਸੋ ਬਹੁਤ ਬਹੁਤ ਧੰਨਵਾਦ ਅਸੀਂ ਸੰਗਤਾਂ ਦਾ ਕਰਦੇ ਹਾਂ, ਸੇਵਾਦਾਰ ਦਾ ਕਰਦੇ ਹਾਂ। ਅੱਜ ਦਰਸ਼ਨ ਕਰੋ ਪਿੰਡ ਸੇਲਵਰਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਸੰਤ ਸਾਡੇ ਬਹੁਤ ਸਤਿਕਾਰਯੋਗ ਇੱਥੋਂ ਦੇ ਡੇਰਾ ਸਾਹਿਬ ਦੇ ਮੌਜੂਦਾ ਮਹੰਤ ਸ਼੍ਰੀਮਾਨ ਮਹੰਤ ਗਿਆਨਦਾਸ ਜੀ, ਉਹਨਾਂ ਦੀ ਯੋਗ ਅਗਵਾਈ ਵਿੱਚ ਮਹਾਨ ਨਗਰ ਕੀਰਤਨ ਜਿਹੜਾ ਇੱਥੇ ਸੇਲਵਰਾ ਤੋਂ ਪ੍ਰਾਰੰਭ ਹੋਇਆ ਤੇ ਸੰਗਤਾਂ ਵਿੱਚ ਬਹੁਤ ਉਤਸ਼ਾਹ ਜਿਹੜਾ ਇਹ ਦੇਖਣ ਨੂੰ ਮਿਲ ਰਿਹਾ। ਕਿ ਆਓ ਤੁਹਾਨੂੰ ਮੈਂ ਦਰਸ਼ਨ ਕਰਾਉਣਾ ਸੰਗਤਾਂ ਦੇ ਪੰਜ ਪਿਆਰੇ ਸੇਬਾਨਾਂ ਦੇ। ਇੱਧਰ ਸਾਡੇ ਗੁਰੂ ਦੇ ਤਿਆਰ ਬਰ ਤਿਆਰ ਸਿੰਘ, ਉਹ ਵੀ ਸਾਡੇ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇ ਹਉ ਕਰੋ ਨਿਵਾਸ। ਮਹਾਨ ਬਖਸ਼ਿਸ਼ਾਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਦਿੱਤੀਆਂ ਖਾਲਸੇ ਨੂੰ, ਅੱਜ ਸਾਨੂੰ ਦਰਸ਼ਨ ਦੇ ਰਹੇ ਹੈ। ਇੱਕ ਏਕਤਾ ਦਾ ਪ੍ਰਤੀਕ ਆ ਸਾਡੇ ਖਾਲਸਾ ਸਿੰਘ, ਉਹ ਵੀ ਤਿਆਰ ਬਰ ਤਿਆਰ ਫੌਜਾਂ ਨਗਰ ਕੀਰਤਨ 'ਚ ਸੇਵਾ ਕਰ ਰਹੀਆਂ। ਜਥੇਦਾਰ ਗੁਰਵਿੰਦਰ ਸਿੰਘ ਜੀ ਖਾਲਸਾ ਜੀ, ਜਥੇਦਾਰ ਗੁਰਵਿੰਦਰ ਸਿੰਘ ਖਾਲਸਾ ਜੀ, ਬਹੁਤ ਜਿਹੜੇ ਫਰਲੇ ਵਾਲੇ ਸਿੰਘ ਸਾਡੇ ਇਹ ਨਗਰ ਕੀਰਤਨ ਹਰ ਸਾਲ ਮਹਾਨ ਸੇਵਾ ਕਰਦੇ, ਹੋਰ ਸੰਗਤਾਂ ਬੜੀ ਸੇਵਾ ਕਰਦੀਆਂ। ਇਧਰ ਸਾਡੇ ਸਟੇਜ ਦੀ ਸੇਵਾ ਵੀ ਸਾਡੇ ਸਤਿਕਾਰਯੋਗ
ਬੁਲਾਓ, ਭੈਣਾਂ ਦੇ ਚਰਨਾਂ 'ਚ ਬੇਨਤੀ ਹੈ, ਮਾਵਾਂ ਦੇ ਚਰਨਾਂ 'ਚ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ
ਭਾਈ ਸਾਹਿਬ ਭਾਈ ਰਿੰਕੂ ਸਿੰਘ ਜੀ, ਜਿਹੜੇ ਸਟੇਜ ਸਕੱਤਰ ਦੀ ਡਿਊਟੀ ਨਿਭਾਉਂਦੇ ਆ ਤੇ ਬਹੁਤ ਸੇਵਾ ਕਰਦੇ ਆ ਤੇ ਬਹੁਤ ਧੰਨਵਾਦ। ਆਓ ਦੇਖੋ, ਲਾਈਵ ਜੁੜੇ ਚੱਲੋ।
ਬਹੁਤ ਹੀ ਸਤਿਕਾਰਯੋਗ ਕੀਰਤਨੀ ਜਥਾ, ਸਤਿਕਾਰਯੋਗ ਸਾਡੇ ਬਾਬਾ ਜੀ ਰਸ ਭੰਨੇ ਕੀਰਤਨ ਨਾਲ ਗੁਰ ਸੰਗਤਾਂ ਨੂੰ ਨਿਹਾਲ ਕਰ ਰਹੇ ਸੀ। ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਸਵੇਰ ਤੋਂ ਹੀ ਗੁਰ ਸੰਗਤ ਦੇ ਦਰਸ਼ਨ ਕਰਕੇ ਭਾਗਾਂ ਵਾਲੇ ਇਹਨਾਂ ਨੇਤਰਾਂ ਨੂੰ ਪਵਿੱਤਰ ਕਰ ਰਹੇ ਨੇ। ਚਰਨਾਂ ਦੇ ਨਾਲ ਚੱਲ ਕਰਕੇ ਗੁਰੂ ਦੀ ਸੇਵਾ ਵਿੱਚ ਹਾਜ਼ਰ ਹੋ ਰਹੇ ਹੋ, ਬੜ ਭਾਗੀ ਹੋ। ਸ਼੍ਰੀਮਾਨ ਸੰਤ ਸਵਾਮੀ ਗਿਆਨਦਾਸ ਜੀ ਮਹਾਰਾਜ, ਜਿਨ੍ਹਾਂ ਦੀ ਕਿਰਪਾ ਦੁਆਰਾ ਗੁਰ ਸੰਗਤ ਦੇ ਇਹਨਾਂ ਮਹਾਨ ਰਿਸ਼ੀਆਂ ਦੇ ਜਿਹੜੇ ਦਰਸ਼ਨ ਹੋਏ, ਜਿਵੇਂ ਹੁਣੇ ਹੁਣੇ ਮਹਾਰਾਜ ਜੀ ਬਚਨ ਕਰ ਰਹੇ ਸੀ ਕੀਰਤਨ ਵਿੱਚ, ਹਮ ਸੰਤਨ ਕੀ ਰੇਨ ਪਿਆਰੀ, ਹਮ ਸੰਤਨ ਕੀ ਚਰਨਾ, ਸੰਤ ਹਮਾਰੀ ਓਟ ਵਸਾਨੀ, Sant Hamara gahina। ਜਿਹੜਾ ਭੂ ਮੰਡਲ ਦਾ ਸ਼ਿੰਗਾਰ ਨੇ ਉਹ ਸੰਤ ਜਨ ਨੇ। ਜਦੋਂ ਗੁਰੂਆਂ ਦੀ, ਰਹਿਬਰਾਂ ਦੀ, ਬ੍ਰਹਮ ਗਿਆਨੀਆਂ ਦੀ, ਸੰਤਾਂ ਦੀ ਪੂਰਨ ਕਿਰਪਾ ਹੋ ਜਾਵੇ, ਫਿਰ ਕਹਿੰਦੇ ਯਮਰਾਜ ਦਾ ਵੀ ਡਰ ਨਹੀਂ। ਸਾਰੇ ਜਿਹੜੇ ਕਾਗਜ਼ ਨੇ ਉਹ ਪਾੜੇ ਜਾਂਦੇ ਨੇ, ਸਾਫ਼ ਕਰ ਦਿੰਦੇ ਨੇ ਜਦੋਂ ਨੂਰੀ ਨਜ਼ਰਾਂ ਸਤਿਗੁਰੂ ਕੋਲ ਨੇ। ਬਹੁਤ ਹੀ ਸਤਿਕਾਰਯੋਗ ਬਾਬਾ ਬਲਦੇਵ ਸਿੰਘ ਜੀ ਖੇੜੀ ਕਲਾਂ ਵਾਲੇ ਕੀਰਤਨੀ ਜਥਾ, ਉਹ ਸੌ ਆਪਣੇ ਤੇਰੇ ਜਥੇ ਨੂੰ ਬਖਸ਼ਿਸ਼ ਕਰਨਗੇ। ਧੰਨਵਾਦ। ਸਵਾਮੀ ਗਿਆਨਦਾਸ ਜੀ ਮਹਾਰਾਜ, ਉਹ ਵੀ ਆਪਣੇ ਮੇਲ ਜਥੇ ਨੂੰ ਹਰ ਇੱਕ ਪੜਾਅ ਤੇ ਜਿਹੜੇ ਅੱਜ ਮੇਰੇ ਸਰੀਰ ਵੱਲ ਵਾਪਸ ਕਰਦੇ ਨੇ। ਸਮਾਂ ਬੜਾ ਕੀਮਤ ਹੈ। ਸ਼੍ਰੀਮਾਨ ਸੰਤ ਸਵਾਮੀ ਬਾਬਾ ਲਾਡੂ ਦਾਸ ਜੀ ਮਹਾਰਾਜ ਜੈਤੋ ਵਾਲੇ, ਸਵਾਮੀ ਗੁਰਦਰਸ਼ਨ ਦਾਸ ਜੀ, ਬਹੁਤ ਸਾਰੇ ਜਿਹੜੇ ਮਹਾਰਿਸ਼ੀ ਨੇ, ਆਓ ਉਹਨਾਂ ਦੇ ਪਾਵਨ ਚਰਨ ਕਮਲਾਂ ਵਿੱਚ ਗੁਰੂ ਨਾਨਕ ਸਾਹਿਬ ਜੀ ਇਸ ਜਗਤ ਜਲੰਦੇ ਨੂੰ ਜਿਵੇਂ ਤਾਰਨ ਵਾਸਤੇ ਆਏ, ਕਿਰਪਾ ਦੇ ਸਾਗਰ ਬਣ ਕੇ ਜਿਵੇਂ ਇਸ ਜਗਤ ਜਲੰਦੇ ਨੂੰ ਨੂਰੀ ਨਜ਼ਰਾਂ ਪਾ ਕੇ ਤਾਰਿਆ,
ਔਰ ਸਦਾ ਵਾਸਤੇ ਆ ਜੋ ਬਾਣੀ ਸਤਿਗੁਰੂ ਨੇ ਸਾਡੇ ਵਾਸਤੇ ਬ੍ਰਹਮ ਦਾ ਖਜ਼ਾਨਾ ਖੋਲ੍ਹਿਆ। ਆਓ ਉਹਨਾਂ ਦੇ ਪਾਵਨ ਚਰਨ ਕਮਲਾਂ ਵਿੱਚ ਕਵਿਤਾ ਇਸ ਤਰ੍ਹਾਂ ਦੀ ਆਵੇਗੀ, ਮੇਰੇ ਮਿੱਟੀ ਧੁੰਦ ਜੱਗ ਚਾਨਣ ਹੋਇਆ। ਕਹਿੰਦੇ ਪਾਪਾਂ ਦੀ ਧੁੰਦ ਮਿਟ ਗਈ। ਗੁਰੂ ਨਾਨਕ ਨਿਰੰਕਾਰ ਦੀ ਭਾਗ ਲਾਉਣ ਵਾਸਤੇ ਸੱਚੀਆਂ ਸਰਕਾਰਾਂ ਆਈਆਂ। ਉਸ ਸਮੇਂ ਦੀ ਕਾਵਿ ਨੂੰ ਭਾਈ ਬਲਦੇਵ ਸਿੰਘ ਵੱਲੋਂ ਭਾਈ ਅਵਤਾਰ ਦੀ ਆਵਾਜ਼ ਵਿੱਚ ਮਾਝੀ ਵਾਲਾ ਕਵੀਤਰੀ ਅਸਾਂ ਬੇਨਤੀ ਹੈ ਇਉਂ ਕਰਦੇ।
ਆਓ ਆਇਆ ਹੁਕਮ ਇਲਾਹੀ, ਜੋਤ ਉਤਰੀ ਰੂਹਾਨੀ, ਸਾਰੇ ਕੰਮ ਦੀ ਆਈ, ਸੱਚ ਖੰਡ ਚੋਂ ਨਿਸ਼ਾਨੀ, ਭਾਗ ਪਾਪੀਆਂ ਨੂੰ ਲਾਹੁੰਦੀ, ਰਹਿਣ ਪੁੰਨਿਆ ਸੁਹਾਨੀ, ਤਾਰੇ ਛੁਪੇ ਭਲੇ ਰੱਬ ਹੋਇਆ, ਨਾਨਕੀ ਦਾ ਵੀਰ ਆ ਗਿਆ।
ਓਏ ਇਹਦੀ ਸਮਾਰ ਕੇ ਲੈ ਲਾ।
ਨਾਨਕੀ ਦਾ ਵੀਰ ਆ ਗਿਆ। ਬੋਲੇ ਮਛਲੀਆਂ ਕਰਾਵੇ ਹੋ ਗਿਆ ਮਾਈ ਦਾ ਸਦਾਨਾ, ਉਹ ਕੋਠੇ ਖੜ ਪਿਆ ਇਹ ਆਪਣਾ ਜਮਾਨਾ ਦੇਖ ਲੋਕਿਆ ਮਾਤੀ ਮਾਰ ਹੋ ਗਿਆ ਬੇਵਰਨਾ ਖਾਣੀ ਤਾਰ ਕੇ ਦੇ ਸ਼ੀਸ਼ ਤੇ ਖਲੋਇਆ, ਨਾਨਕੀ ਦਾ ਵੀਰ ਆ ਗਿਆ। ਮੇਰੀ ਕੋਈ ਜਗ ਚਾਨਣ ਹੋਇਆ, ਨਾਨਕੀ ਦਾ ਵੀਰ ਆ ਗਿਆ। ਤੇਰੇ ਨਾਮ ਦੇ ਪਿਆਸੇ ਵੱਟੀ ਬੈਠੇ ਸੀ ਕਿਨਾਰਾ, ਦਿੱਤੇ ਪਾਉਣ ਨੇ ਪੈਗਾਮ, ਆ ਗਿਆ ਤੁਸਾਂ ਦਾ ਸਹਾਰਾ, ਆ ਗਿਆ ਪਿੰਡ ਤਲਵੰਡੀ, ਮਾਂ ਦੀ ਅੱਖੀਆਂ ਦਾ ਤਾਰਾ, ਉਹਦੇ ਹੋ ਗਿਆ ਬਾਪ ਹੋਇਆ, ਨਾਨਕੀ ਦਾ ਵੀਰ ਆ ਗਿਆ। ਮਿੱਟੀ ਧੁੰਦ ਜਗ ਚਾਨਣ ਹੋਇਆ, ਨਾਨਕੀ ਦਾ ਵੀਰ। ਉਹ ਲੱਗ ਗਏ ਸੀ ਟੋਲੇ, ਫੇਰਾ ਤੇਰਾ ਦੀ ਆਵਾਜ਼ ਫੈਰੀ ਗੌਰਮੀ ਦਾ ਦੋਲੇ, ਪੱਲੇ ਪਾਰ ਪਾਰ ਲੈ ਗਏ ਲੱਖਾਂ ਵਾਲੋਂ ਦੇ ਲੋਲੇ, ਤੇਰਾ ਮੁੱਕੇ ਨਾ ਬੰਦਾਰਾ ਵੀ ਜਮੋਇਆ, ਨਾਨਕੀ ਦਾ ਵੀਰ ਆ ਗਿਆ। ਮਿੱਟੀ ਬੰਦ ਜੱਗ ਚਾਨਣ ਹੋਇਆ, ਨਾਨਕੀ ਦਾ ਵੀਰ ਆ ਗਿਆ। ਉੱਥੇ ਸੱਚਾ ਸੌਦਾ ਕੀਤਾ, ਰੀਤੀ ਜੱਗ ਤੋਂ ਨਿਆਰੀ, ਸਾਧੂ ਭੁੱਖੇ ਸੇ ਦੇਖਾ ਆਪ ਬਣ ਗਏ ਭੰਡਾਰੀ, ਤੇਰਾ ਮੁੱਕਿਆ ਭੰਡਾਰਾ ਬੀਜ ਹੋਇਆ, ਤ੍ਰਿਪਤਾ ਦਾ ਲਾਭ ਆ ਗਿਆ। ਮਿੱਟੀ ਧੁੰਦ ਜੰਗੀ ਚਾਰ ਨੈਣ ਹੋਇਆ, ਨਾਨਕੀ ਦਾ ਵੀਰ ਆ ਗਿਆ। ਮਾਰ ਲਾਲੋ ਦੀ ਗਲੀ ਨੂੰ ਲਾਉਣੇ ਆਈਆਂ ਸਰਕਾਰਾਂ, ਲਾਲੋ ਦੀ ਗਲੀ ਨੂੰ ਲਾਉਣੇ ਆਈਆਂ ਸਰਕਾਰਾਂ। ਲਾਲੋ ਕੀ ਤਨੂਰ ਨੂਰ ਨੂਰੀ ਬੱਚੀਆਂ ਸਦਾਰਾਂ, ਹੋੜੇ ਮਰਗ ਦੇ ਜੋੜੇ ਪੈਣ ਸੋਨੇ ਦੀਆਂ ਤਾਰਾਂ। ਛੋਟੇ ਕੋਦੇ ਤੋਂ ਅਮਰ ਹੋਇਆ, ਨਾਨਕੀ ਦਾ ਵੀਰ ਆ ਗਿਆ। ਮੇਰੀ ਤੁੰਦ ਜੱਗ ਚਾਨਣ ਹੋਇਆ, ਨਾਨਕੀ ਦਾ ਵੀਰ ਆ ਗਿਆ। ਉਹ ਐਸੀ ਰਚੀ ਪਾਕ ਬਾਣੀ, ਚਿੰਤ ਸਰਗੀ ਮਟਾਈ। ਹੋ ਰਚੀ ਪਾਕ ਬਾਣੀ, ਚਿੰਤ ਸਗਲੀ ਮਟਾਈ, ਸਦਾ ਰਹੂਗੀ।